ਲੱਗੀ ਤੇ ਸਾਨੂੰ ਵੀ ਸੁਣ ਕੇ ਸਮਝ ਜਾਣਾ ਚਾਹੀਦਾ ਹੈ ਵੀ ਅਸੀਂ ਗੁਰੂ ਵਾਲੇ ਬਣੀਏ, ਅਸੀਂ ਗੁਰੂ ਵਾਲੇ ਬਣੀਏ। ਗੁਰੂ ਤੋਂ ਬਗੈਰ ਪਾਤਸ਼ਾਹ ਕਹਿੰਦੇ ਗਤ ਨਹੀਂ, ਗੁਰੂ ਤੋਂ ਬਗੈਰ ਮੁਕਤੀ ਨਹੀਂ, ਗੁਰੂ ਤੋਂ ਬਗੈਰ ਉਹ ਘਰ ਜਿੱਥੇ ਸਦਾ ਆਨੰਦ, ਸਦਾ ਖੁਸ਼ੀਆਂ, ਉਹ ਘਰ ਨਹੀਂ ਮਿਲਦਾ। ਹੁਣ ਆਪਾਂ ਵਿਚਾਰ ਧੰਨ ਗੁਰੂ ਨਾਨਕ ਪਾਤਸ਼ਾਹ ਦੇ ਜੀਵਨ ਦੀ ਕਰ ਰਹੇ ਹਾਂ। ਉਹਨਾਂ ਨੇ ਆਪਣੇ ਪੜ੍ਹਨ ਵਾਲੇ ਉਸਤਾਦਾਂ ਨੂੰ, ਪੰਡਤ ਹਰਦਿਆਲ ਨੂੰ, ਉਸ ਟਾਈਮ ਦੇ ਵੱਡੇ ਵੱਡੇ ਸਾਧੂ ਸੰਤਾਂ ਨੂੰ ਗੁਰੂ ਵਾਲੇ ਬਣਨ ਦਾ ਉਪਦੇਸ਼ ਦੇ ਕੇ ਤੇ ਸਿੱਧੇ ਮਾਰਗ ਤੇ ਲਾਇਆ ਆਪਣੇ ਸਾਰੇ ਜੀਵਨ ਵਿੱਚ। ਇਹ ਗੱਲ ਵੱਖਰੀ ਹੈ ਕਿ ਸੰਸਾਰ ਦੇ ਕਾਰੋਬਾਰ ਵੀ ਨਾਲ ਕਰਦੇ ਸੀ। ਇਹ ਨਹੀਂ ਕਿ ਵਿਹਲੇ ਬੈਠੇ ਭੋਰੇ ਵਿੱਚ ਬੈਠ ਕੇ ਸੀ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ, ਜਾਂ ਸਮਾਧੀ ਲਾ ਕੇ ਬੈਠੇ ਰਹਿੰਦੇ ਹਰ ਟਾਈਮ। ਨਹੀਂ, ਜੋ ਮਾਤਾ ਪਿਤਾ ਕਹਿੰਦੇ ਕੰਮ ਕਰਦੇ। ਇੱਥੋਂ ਸਾਨੂੰ ਇੰਨੀ ਵੱਡੀ ਸਿੱਖਿਆ ਮਿਲਦੀ ਹੈ ਕਿ ਜੋ ਮਾਤਾ ਪਿਤਾ ਕਵੇ ਸਾਨੂੰ ਕਰਨਾ ਚਾਹੀਦਾ ਹੈ। ਕੋਈ ਵੀ ਮਾਤਾ ਪਿਤਾ ਇਹੋ ਜਿਹਾ ਨਹੀਂ ਜਿਹੜਾ ਬੱਚੇ ਦੇ ਜੀਵਨ ਨੂੰ ਥੱਲੇ ਲੈ ਕੇ ਆਵੇ। ਹਰ ਮਾਂ ਬਾਪ ਆਪਣੇ ਪੁੱਤਰ ਨੂੰ ਉੱਚੀ ਅਵਸਥਾ ਤੇ ਜਾਣਾ ਦੇਖਣਾ ਚਾਹੁੰਦਾ ਹੈ, ਕੁਝ ਕੁ ਛੱਡ ਕੇ, ਕੁਝ ਕੁ ਛੱਡ ਕੇ। ਜਿੱਦਾਂ ਪ੍ਰਹਲਾਦ ਸੀਗਾ, ਪ੍ਰਹਲਾਦ ਉੱਚੀ ਅਵਸਥਾ ਗਿਆ ਹੋਇਆ ਸੀ, ਉਹਦਾ ਬਾਪ ਹਰਨਾਕਸ਼ ਉਹਨੂੰ ਥੱਲੇ ਲੈ ਕੇ ਆਉਣਾ ਚਾਹੁੰਦਾ ਸੀ। ਇਹ ਗੱਲ ਵੱਖਰੀ ਆ ਵੀ ਕੋਈ ਵਿਰਲਾ ਆਪਾਂ ਗੱਲ ਕੀਤੀ ਹੈ, ਨਹੀਂ ਤਾਂ ਹਰ ਮਾਂ ਬਾਪ ਚਾਹੁੰਦਾ ਹੈ ਕਿ ਮੇਰਾ ਬੱਚਾ ਤਰੱਕੀ ਕਰੇ। ਹੁਣ ਧੰਨ ਗੁਰੂ ਨਾਨਕ ਸਾਹਿਬ ਦੇ ਪਿਤਾ ਜੀ ਮਹਿਤਾ ਕਾਲੂ ਜੀ ਵੀ ਚਾਹੁੰਦੇ ਨੇ ਕਿ ਸੰਸਾਰਕ ਤੌਰ ਤੇ ਤਰੱਕੀ ਕਰੇ ਮੇਰਾ ਪੁੱਤਰ, ਸੰਸਾਰਕ ਤੌਰ ਤੇ ਤਰੱਕੀ। ਪਰ ਧੰਨ ਗੁਰੂ ਨਾਨਕ ਸਾਹਿਬ ਜੀ ਸੰਸਾਰ ਦੀ ਤਰੱਕੀ ਨਹੀਂ ਚਾਹੁੰਦੇ, ਉਹ ਧਰਮ ਦੇ ਮਾਰਗ ਵਿੱਚ ਤਰੱਕੀ ਚਾਹੁੰਦੇ। ਹੁਣ ਆਪਾਂ ਵਿਚਾਰ ਕਰਦੇ ਹਾਂ ਕਿ 20 ਰੁਪਏ ਦੇ ਕੇ ਤੇ ਸੰਸਾਰ ਦੀ ਤਰੱਕੀ ਵਾਸਤੇ ਭੇਜਿਆ ਵੀ ਸੌਦਾ ਕਰੋ, ਖਰਾ ਸੌਦਾ ਕਰੋ, ਤਾਂ ਕਿ ਚਾਰ ਪੈਸੇ ਆਪਣੇ ਘਰ ਵਿੱਚ ਆਉਣ, ਅਮੀਰਾਂ ਸ਼ਾਮਲ ਹੋਈਏ ਆਪਾਂ। ਪਹਿਲਾਂ ਵੀ ਅਮੀਰਾਂ ਵਿੱਚ ਸ਼ਾਮਲ ਸੀ। ਇੱਕ ਬਾਹਰੀ ਉਦਾਹਰਨ ਦੇਵਾਂ ਪਿਆਰਿਓ, ਅੱਜ ਜਿੰਨਾ ਸਾਡਾ ਜ਼ੋਰ ਲੱਗਾ, ਆਪਣੀ ਆਮਦਨ ਦਾ ਬਹੁਤ ਹਿੱਸਾ ਅਸੀਂ ਧਨੀ ਦਿਸਣ ਵਾਸਤੇ, ਸੰਸਾਰ ਵਿੱਚ ਅਮੀਰ ਦਿਸਣ ਵਾਸਤੇ ਠਾਠੇ ਬਾਠੇ ਕਰ ਰਹੇ ਹਾਂ ਵੀ ਲੋਕ ਕਹਿਣ ਪਤਾ ਨਹੀਂ ਕਿੰਨਾ ਕੁ ਵੱਡਾ ਅਮੀਰ ਹੈ, ਅਮੀਰਾਂ ਦੀ ਲਾਈਨ ਵਿੱਚ ਸ਼ਾਮਲ ਹੋ ਜਾਈਏ। ਵੱਡੀ ਕੋਠੀ, ਉੱਚੇ ਮਹੱਲ, ਬੰਗਲੇ, ਚੜ੍ਹਨ ਵਾਸਤੇ ਬਹੁਤ ਬਹੁਤ ਵੱਡੀਆਂ ਮਹਿੰਗੀਆਂ ਗੱਡੀਆਂ ਕਰੋੜਾਂ ਦੇ ਹਿਸਾਬ ਨਾਲ। ਤੂੰ ਆਉਂਗੇ ਤੇ ਪੈਸੇ ਨਹੀਂ ਨਾ ਪਏ, ਇਹ ਸਭ ਕੁਝ ਹੋਊਗਾ ਤਾਂ ਪੈਸੇ ਦੀ ਖੇਡ ਨਾਲ ਨਾ। ਫਿਰ ਉਹ ਪੈਸਾ ਜਿਹੜਾ ਉਹ ਅਸੀਂ ਇਸੇ ਕੰਮ ਤੇ ਖਰਚ ਕੀਤਾ ਨਾ, ਸਾਰਾ ਕਮਾ ਕੇ ਪੈਸਾ ਹੇਰਾ ਫੇਰੀ ਠੱਗੀ ਠੋਰੀ ਦਾ ਜਿੱਦਾਂ ਵੀ ਕੀਤਾ, ਉਹ ਇਸੇ ਕਰਕੇ ਕੀਤਾ ਕਿ ਲੋਕ ਮੈਨੂੰ ਅਮੀਰ ਕਹਿਣ। ਹੁਣ ਧੰਨ ਗੁਰੂ ਨਾਨਕ ਸਾਹਿਬ ਦੇ ਪਿਤਾ ਜੀ ਵੀ ਇਹ ਚਾਹੁੰਦੇ ਨੇ ਕਿ ਮੇਰਾ ਪੁੱਤਰ ਅਮੀਰ ਹੋਵੇ। ਉਹ ਤਾਂ ਪਹਿਲਾਂ ਅਮੀਰ, ਅਮੀਰਾਂ ਦੇ ਅਮੀਰ, ਉਹ ਤਾਂ ਅਮੀਰੀ ਤਾਂ ਹੈ ਹੀ ਉਹਨਾਂ ਦੇ ਕੋਲ ਸਾਰੀ, ਸਾਰੇ ਸੰਸਾਰ ਦੀ ਅਮੀਰੀ ਉਹਨਾਂ ਦੇ ਕੋਲ। ਉਹਨਾਂ ਨੂੰ ਦਿਖਾਵੇ ਦੀ ਲੋੜ ਨਹੀਂ ਸੀ, ਪਰ ਉਹਨਾਂ ਕੋਲ ਅਮੀਰੀ ਸੀ ਧਰਮ ਦੇ ਮਾਰਗ ਦੀ, ਧਰਮ ਦੀ ਦੁਨੀਆ ਦੀ। ਪਿਤਾ ਜੀ ਚਾਹੁੰਦੇ ਸੀ ਵੀ ਇਸ ਦੁਨੀਆ ਵਿੱਚ ਅਮੀਰ ਹੋਏ, ਉਹ ਚਾਹੁੰਦੇ ਸੀ ਮੈਂ ਧਰਮ ਦੀ ਦੁਨੀਆ ਵਿੱਚ ਅਮੀਰ ਹੋਵਾਂ। ਹੁਣ ਆਪਾਂ ਕੱਲ੍ਹ ਵਿਚਾਰ ਕਰਦੇ ਸਾਂ ਕਿ ਭੁੱਖਿਆਂ ਸਾਧੂਆਂ ਨੂੰ ਉਹਨਾਂ ਨੇ ਕੁਝ ਕੁ ਪੈਸੇ ਖਰਚ ਕੇ ਲੰਗਰ ਛਕਾਇਆ। ਅਸੀਂ ਸਿੱਧੀ ਗੱਲ ਕਰ ਲੈਂਦੇ ਹਾਂ, ਬਾਹਲਾ ਸਾਨੂੰ ਜ਼ਿਆਦਾ ਬੋਲਣਾ ਨਾ ਪਵੇ ਕਿ 20 ਰੁਪਈਏ ਦਾ ਲੰਗਰ, ਹੱਦ ਹੋ ਗਈ। ਜੇ 1 ਰੁਪਈਏ ਦਾ 16 ਮਣ ਦਾਣੇ ਆਉਂਦੇ ਆ ਤੇ 16 ਮਣ ਦਾਣੇ ਕਿੰਨੇ ਬੰਦੇ ਖਾਣਗੇ? 16 ਮਣ ਆਟਾ ਕਿੰਨੇ ਬੰਦੇ ਖਾਣਗੇ? ਆਪਾਂ ਆਪ ਅੰਦਾਜ਼ਾ ਲਾ ਕੇ ਦੇਖ ਲਈਏ।
ਬਾਕੀ 19 ਰੁਪਏ ਫਿਰ ਬਚੇ ਸਾਡੇ ਕੋਲ। 19 ਦਾ ਸਾਰੀ ਉਮਰ ਉਹਨਾਂ ਕੋਲ ਨਹੀਂ ਸੀ ਖਾਧਾ ਜਾ ਸਕਦਾ। 10 ਹੋਣਗੇ, 20 ਹੋਣਗੇ, 50 ਹੋਣਗੇ ਸਾਧੂ। ਅਸਲ ਗੱਲ ਪਤਾ ਕੀ ਸੀ ਪਿਆਰੋ? ਉਹ ਧਰਮ ਦੇ ਦੁਨੀਆ ਵਿੱਚ ਤਾਂ ਗਿਆਨ ਲਿਜਾਣਾ ਚਾਹੁੰਦੇ ਸੀ ਉਹਨਾਂ ਨੂੰ, ਸੱਚੀ ਸੁੱਚੀ ਦੁਨੀਆ 'ਚ, ਪਰ ਮਾਂ ਪਿਓ ਨੂੰ ਛੱਡ ਕੇ ਚਲੇ ਜਾਣਾ, ਛੋਟੇ ਛੋਟੇ ਬੱਚਿਆਂ ਨੂੰ ਛੱਡ ਕੇ ਚਲੇ ਜਾਣਾ, ਭੈਣ ਭਰਾਵਾਂ ਨੂੰ ਛੱਡ ਕੇ ਚਲੇ ਜਾਣਾ, ਘਰ ਛੱਡ ਕੇ, ਉਹ ਨਹੀਂ ਸੀ ਚੰਗਾ ਲੱਗਦਾ ਧੰਨ ਗੁਰੂ ਨਾਨਕ ਸਾਹਿਬ ਨੂੰ। ਇਸ ਵਾਸਤੇ ਉਹਨਾਂ ਨੇ ਕੁਝ ਕੁ ਪੈਸੇ ਜਿਹੜੇ ਸੀ ਉਹ ਰਾਸ਼ਨ ਵਾਸ਼ਨ ਤੇ ਲਾਏ ਲੰਗਰ ਵਾਸਤੇ, ਕੁਝ ਕੁ ਪੈਸੇ ਉਹਨਾਂ ਦੇ ਲੀੜੇ ਕੱਪੜੇ ਤੇ ਲਾਏ, ਕੁਝ ਕੁ ਪੈਸੇ ਉਹਨਾਂ ਨੂੰ ਨਗਦ ਵੀ ਦਿੱਤੇ ਉਹਨਾਂ ਨੇ ਵੀ ਆਪਣੇ ਘਰੇ ਜਾਓ, ਘਰ ਬੈਠ ਕੇ ਧਰਮ ਦੀ ਦੁਨੀਆ ਵਿੱਚ ਪ੍ਰਵੇਸ਼ ਕਰੋ। ਘਰ ਬੈਠ ਕੇ, ਘਰ ਛੱਡ ਕੇ, ਜ਼ਰੂਰੀ ਨਹੀਂ ਘਰ ਛੱਡ ਕੇ ਭਗਤੀ ਹੁੰਦੀ ਹੈ। ਘਰ ਬੈਠੇ ਵੀ ਜਿੰਨੀ ਮਰਜ਼ੀ ਭਗਤੀ ਪਰਿਵਾਰ ਵਿੱਚ ਰਹਿ ਕੇ ਕਰ ਸਕਦੇ ਹੋ। ਭਗਤੀ ਕਿਹਦੀ ਕਰਨੀ ਹੈ? ਸਵਾਲ ਹੈ ਨਾ ਵੀ ਭਗਤੀ ਕਰਦੇ ਤੇ ਕਿਹਦੀ ਕਰਨੀ ਹੈ? ਆਪਾਂ ਸਭ ਜਾਣਦੇ ਇਸ ਗੱਲ ਨੂੰ ਕਿ ਭਗਤੀ ਹਮੇਸ਼ਾ ਹੀ ਰੱਬ ਦੀ ਕਰਦਾ ਕੋਈ, ਜਿਹਨੂੰ ਅਸੀਂ ਰਾਮ ਅੱਲਾ ਖੁਦਾ ਕਹਿੰਦੇ ਹਾਂ, ਉਹਦੀ ਭਗਤੀ ਕਰਦੇ ਅਸੀਂ। ਨਾਮ ਭਾਵੇਂ ਅਸੀਂ ਕੋਈ ਵੱਖਰਾ ਵੱਖਰਾ ਲੈ ਲਈਏ, ਰਾਮ ਕਹੀਏ, ਅੱਲਾ ਕਹੀਏ, ਗੋਬਿੰਦ ਕਹੀਏ, ਹਰੀ ਕਹੀਏ, ਖੁਦਾ ਕਹੀਏ, ਕੁਝ ਕਹੀਏ ਅਸੀਂ, ਉਹਨੂੰ ਸਾਰੇ ਨਾਮ ਪ੍ਰਵਾਨ, ਸਾਰੇ ਨਾਮ ਉਹਦੇ ਹੀ। ਜੇਤਾ ਸੁਣਨਾ ਤੇਤਾ ਨਾਮ। ਜੋ ਕੁਝ ਅਸੀਂ ਸੁਣ ਰਹੇ ਹਾਂ, ਜੋ ਕੁਝ ਵੀ ਅਸੀਂ ਸੁਣ ਰਹੇ ਹਾਂ, ਉਸ ਰੱਬ ਦਾ ਨਾਮ ਹੀ ਹੈ, ਉਸ ਰੱਬ ਦਾ ਨਾਮ ਹੀ ਹੈ। ਜਿੰਨਾ ਕੁਝ ਸੁਣਿਆ ਤੇ ਸੁਣ ਰਹੇ ਹਾਂ ਤੇ ਸੁਣਦੇ ਰਵਾਂਗੇ, ਇਹ ਸਾਰਾ ਰੱਬ ਦਾ ਨਾਮ ਹੀ ਹੈ। ਰੱਬ ਦੇ ਨਾਮ ਤੋਂ ਬਗੈਰ ਹੈ ਹੀ ਕੁਝ ਨਹੀਂ। ਤੇ ਹੁਣ ਰੱਬ ਕਿੱਥੋਂ ਲੱਭਾਂਗੇ? ਰੱਬ ਨੂੰ ਕਿੱਥੋਂ ਟੋਲਾਂਗੇ? ਕਿੱਥੋਂ ਲੱਭਾਂਗੇ ਰੱਬ ਨੂੰ? ਰੱਬ ਪਿਆਰਿਓ ਗੁਆਚਿਆ ਨਹੀਂ, ਜਿਹਨੂੰ ਲੱਭਣਾ ਪੈਣਾ ਏ। ਪਰ ਸਾਡੀ ਸੋਚ ਆ ਕਿ ਰੱਬ ਗੁਆਚਿਆ ਹੈ, ਉਹਨੂੰ ਲੱਭਣਾ ਅਸੀਂ। ਨਹੀਂ, ਰੱਬ ਗੁਆਚਾ ਨਹੀਂ, ਰੱਬ ਨੂੰ ਅਸੀਂ ਭੁੱਲੇ ਆ, ਰੱਬ ਨੂੰ ਅਸੀਂ ਭੁੱਲੇ ਆ। ਰੱਬ ਗਵਾਚਿਆ ਨਹੀਂ, ਉਹਨੂੰ ਲੱਭਣ ਦੀ ਲੋੜ ਨਹੀਂ, ਉਹਨੂੰ ਪਹਿਚਾਨਣ ਦੀ ਲੋੜ ਹੈ, ਉਹਨੂੰ ਪਹਿਚਾਨਣ ਦੀ ਲੋੜ ਹੈ। ਹੈ ਕੋਲ, ਮਾਤਾ ਦੇ ਰੂਪ ਵਿੱਚ ਆ, ਪਿਤਾ ਦੇ ਰੂਪ ਵਿੱਚ ਆ, ਘਰ ਵਾਲੀ ਦੇ ਰੂਪ ਵਿੱਚ ਵੀ ਹੈ, ਧੀਆਂ ਪੁੱਤਰਾਂ ਭੈਣ ਭਰਾਵਾਂ ਦੇ ਰੂਪ ਵਿੱਚ ਹੈ। ਸੱਚ ਜਾਣਿਓ ਜੀ, ਇਹਨਾਂ ਵਿੱਚੋਂ ਸਾਨੂੰ ਰੱਬ ਨਾ ਦਿਸ ਸਕਿਆ, ਇਹਨਾਂ ਵਿੱਚੋਂ ਰੱਬ ਸਾਨੂੰ ਨਾ ਦਿਸ ਸਕਿਆ ਤੇ ਰੱਬ ਤੁਹਾਨੂੰ ਕਿਤੋਂ ਵੀ ਨਹੀਂ ਮਿਲਣਾ, ਕਿਉਂਕਿ ਅਸੀਂ ਉਹਨੂੰ ਭੁੱਲੇ ਹੋਏ ਹਾਂ। ਉਹਦੀ ਜੋਤ ਸਾਡੇ ਪਰਿਵਾਰ ਦੇ ਵਿੱਚ ਵਸ ਰਹੀ ਆ, ਤੇ ਬਾਹਰੋਂ ਜੋਤ ਨੂੰ ਕਿੱਥੋਂ ਦੇਖਾਂਗੇ?